ਤੇਰੀ ਕੋਈ ਮਿਲਦੀ ਮਿਸਾਲ ਨਾ, ਤੇਰੇ ਵਾਂਗੂ ਸਿੰਘਾ ਕੋਈ ਘਾਲ ਸਕੇ ਕਾਲ ਨਾ। ਕਰਨੇ ਤੋਂ ਵੱਧ ਸਿੰਘਾ ਕਰਨੀ ਐ ਤੇਰੀ, ਪੂਰਾ ਕਰੇ ਬੋਲ ਕੱਢ ਕੇ ਜ਼ਬਾਨ ਚੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਖੂਨੀ ਚਰਖੜੀ ਨੇ ਤੈਨੂੰ ਰੂਹ ਵਾਂਗ ਪਿੰਜਿਆ, ਕੌਮ ਦਾ ਬਗੀਚਾ ਸੁੱਚੇ ਖੂਨ ਨਾਲ ਸਿੰਜਿਆ। ਜਦੋਂ ਤੇਰੇ ਸੀਸ ਉੱਤੇ ਚੱਲਦਾ ਸੀ ਆਰਾ, ਜਦੋਂ ਤੇਰੇ ਸੀਸ ਉੱਤੇ ਚੱਲਦਾ ਸੀ ਆਰਾ, ਇੱਕ ਵਾਰੀ ਹਾਏ ਕਿਹਾ ਨਾ ਜ਼ੁਬਾਨ ਚੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਆਪ ਜੀ ਦੇ ਸਾਹਮਣੇ ਕਲਗੀਧਰ ਅਕੈਡਮੀ ਦਾ ਕੋਈ ਜਾਂਦਾ ਹੈ। ਸਰਹੰਦ ਦੇ ਢਾਵਣ ਨੂੰ ਬੰਦਾ ਸਿੰਘ ਨੇ ਕਰੀ ਤਿਆਰੀ, ਖਤ ਲਿਖਿਆ ਵਜੀਤੇ ਨੂੰ, ਖਾਨਾ ਆ ਗਈ ਤੇਰੀ ਵਾਰੀ। ਕਰ ਕਤਲ ਮਾਸੂਮਾਂ ਦਾ, ਰੱਖਿਆ ਦਿਲ ਵਿੱਚ ਰੱਬ ਦਾ ਪਹਿਰਾ, ਸਤਿਗੁਰ ਦਾ ਲਾਲਾਂ ਦਾ ਤੈਥੋਂ ਵੈਰ ਸੂਬਿਆ ਲੈਣਾ। ਮਨ ਮੋਹਣੇ ਬਾਲਾਂ ਤੇ ਤੈਨੂੰ ਤੱਕ ਰਤਾਣਾ ਆਇਆ, ਧੰਨ ਜਿਗਰਾ ਉਹਨਾਂ ਦਾ ਜਿੰਨਾ ਹੱਸ ਕੇ ਸਿਦਕ ਨਿਭਾਇਆ। ਤੂੰ ਇੱਕ ਵੀ ਮੰਨੀ ਨਾ, ਤੈਨੂੰ ਰਹੀ ਸਮਝ।
ਸਾਹਿਬ ਚੱਲਿਆ, ਨਿੱਕਾ ਜਿਹਾ ਖਾਲਸਾ ਚਮਕੌਰ ਸਾਹਿਬ ਚੱਲਿਆ। ਚਿਹਰੇ ਦਾ ਹੈ ਨੂਰ ਉਹਦਾ, ਜਾਂਦਾ ਨਹੀਂ ਝੱਲਿਆ। ਨਿੱਕਾ ਜਿਹਾ ਖਾਲਸਾ ਚਮਕੌਰ ਸਾਹਿਬ ਚੱਲਿਆ। ਚੱਤ ਪੱਤ ਚਾਈ ਚਾਈ ਹੋ ਗਿਆ ਤਿਆਰ, ਬਾਬਾ ਜੀ ਦੇ ਨਾਲ ਹੋਇਆ ਬੱਸਾਂ ਤੇ ਸਵਾਰ। ਪੂਰੇ ਵਾਲੀ ਜੀਤ ਨੂੰ ਹੈ ਆਸਮੇ ਮੱਲਿਆ। ਨੀ ਫਤਿਹ। ਨਿੱਕਾ ਜਿਹਾ ਖਾਲਸਾ ਖਿਡੌਣੇ ਲੈਣ ਆਇਆ ਏ। ਨਿੱਕਾ ਜਿਹਾ ਖਾਲਸਾ ਖਿਡੌਣੇ ਲੈਣ ਆਇਆ ਏ। ਬਾਬਾ ਜੀ ਦੀ ਉਂਗਲੀ ਤੋਂ ਫੜ ਕੇ ਲਿਆਇਆ ਏ। ਨਿੱਕਾ ਜਿਹਾ ਖਾਲਸਾ ਖਿਡੌਣੇ ਲੈਣ ਆਇਆ ਏ। ਜੇਬ ਵਿੱਚੋਂ ਕੱਢ ਪੈਸੇ। ਪੂਰੇ ਮੇਰੀ ਰਾਖ ਲਈ, ਗੁਰ ਪੂਰੇ ਮੇਰੀ ਰਾਖ ਲਈ।
ਅੰਮ੍ਰਿਤ ਨਾਮ ਦੀ ਦੇ ਮੈਂ ਨੀਨੋ।
ਮੈਂ ਤੁਹਾਨੂੰ ਕਹਿਣਾ ਨਾ, ਧਾਗੇ ਨਹੀਂ ਬੰਨਣੇ। ਜਿਹੜੇ ਆਪਣੇ ਧਾਗ ਗੁਰੂ ਧਾਗੇ ਨੂੰ ਬੰਨਦੇ ਨੇ, ਗੁਰੂ ਕੇ ਧਾਗਾ ਉਹਨਾਂ ਦੀ ਹੈਗੀ ਏ ਕਿਸਮਤ ਹੈ, ਕਿਸਮਤ ਨੂੰ ਬਦਲੇਗਾ। ਉਹਨਾਂ ਬੱਚਿਆਂ ਨੇ ਅੱਜ ਤੋਂ ਬਾਅਦ ਧਾਗਾ ਨਹੀਂ ਬੰਨਣਾ। ਸਾਹਿਬਜ਼ਾਦੇ ਛੋਟੀਆਂ ਉਮਰਾਂ ਵਿੱਚ ਬੜੀਆਂ ਵੱਡੀਆਂ ਸ਼ਹਾਦਤਾਂ ਕਰ ਗਏ ਤੇ ਤੁਹਾਡੇ ਗੁੱਟਾਂ ਤੋਂ ਗੁੱਟਾਂ ਤੋਂ ਅਜੇ ਤੁਹਾਡੇ ਮਾਂ-ਬਾਪ ਧਾਗੇ ਨਹੀਂ ਉਤਾਰ ਰਹੇ। ਅਸੀਂ ਧਾਗੇ ਕੱਟ ਕੇ ਤੁਹਾਨੂੰ ਇਹ ਦੱਸਦੇ ਹਾਂ ਕਿ ਤੁਸੀਂ ਮਾਨਸਿਕ ਤੌਰ ਤੇ ਕਿਉਂ ਗੁਲਾਮ ਹੋ ਰਹੇ ਹੋ ਇਹਨਾਂ ਦੇ। ਇੱਥੋਂ ਇਹ ਚੀਜ਼ ਸਿੱਖ ਕੇ ਜਾਣੀ ਹੈ। ਦੂਜੀ ਚੀਜ਼ ਮੇਰੀਆਂ ਧੀਆਂ ਨੇ ਇਹ ਸਿੱਖ ਕੇ ਜਾਣੀ ਹੈ, ਸਾਰਾ ਸਾਲ ਮੈਂ ਤੁਹਾਨੂੰ ਕਹਿਣਾ ਹੈ, ਬੇਟਾ ਜੀ ਕੰਨਾਂ ਦੇ ਵਿੱਚ ਨਹੀਂ ਪਾਉਣਾ, ਛੇਦ ਨਹੀਂ ਹੋਣਾ ਚਾਹੀਦਾ। ਤੇ ਜਿਨ੍ਹਾਂ ਦੇ ਕੰਨਾਂ 'ਚ ਛੇਦ ਹੋ ਗਏ ਨੇ, ਅੱਜ ਇਹ ਸੰਕਲਪ ਕਰਕੇ ਜਾਓਗੇ ਉਹਨਾਂ ਦੇ ਕੰਨਾਂ ਦੇ ਵਿੱਚ ਵਾਲੀਆਂ ਨਹੀਂ ਹੋਣੀਆਂ ਚਾਹੀਦੀਆਂ। ਆਪਾਂ ਕਹਿੰਦੇ ਕਿ ਗੁਲਾਮ ਬਣਾਇਆ, ਕਿੰਨੇ ਗੁਲਾਮ ਬਣਾਇਆ? ਗੁਲਾਮ ਤਾਂ ਤੁਸੀਂ ਖੁਦ ਹੋ, ਕਿਸੇ ਨੇ ਤੁਹਾਨੂੰ ਗੁਲਾਮ ਨਹੀਂ ਬਣਾਇਆ, ਗੁਲਾਮ ਤੁਸੀਂ ਖੁਦ ਹੋ। ਇੱਕ ਪਾਸੇ ਸਾਡੀਆਂ ਭੈਣਾਂ ਧੀਆਂ ਦੇ ਕੰਨਾਂ 'ਚ, ਨੱਕਾਂ ਦੇ ਵਿੱਚ ਕੋਕੇ, ਵੰਨ ਸਵੰਨੀਆਂ ਵਾਲੀਆਂ, ਔਰ ਉਸ ਤੋਂ ਬਾਅਦ ਉਹੀ ਸਾਡੇ ਬੰਦੇ ਸਟੇਜਾਂ ਤੇ ਜਾ ਕੇ ਕਹਿੰਦੇ ਕਿ ਅਸੀਂ ਗੁਲਾਮ ਹਾਂ। ਗੁਲਾਮ ਤਾਂ ਤੁਸੀਂ ਆਪ ਕਬੂਲ ਨਹੀਂ, ਗੁਲਾਮੀ ਤਾਂ ਆਪ ਕਬੂਲ ਕਰ ਰਹੇ ਹੋ। ਮਾਨਸਿਕ ਤੌਰ ਤੇ ਤੁਸੀਂ ਗੁਲਾਮ ਹੋ, ਵੈਸੇ ਤੁਸੀਂ ਗੁਲਾਮ ਨਹੀਂ। ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਸਿੱਖੀ ਸਿਧਾਂਤ ਨੂੰ ਜਨਮ ਦੇ ਦਿੱਤਾ, ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਜਾ ਦਿੱਤਾ, ਉਸ ਤੋਂ ਬਾਅਦ ਆਪਣੀ ਢਹਿੰਦੀ ਕਲਾ ਕੇ ਆਪਾਂ ਕਹਿ ਦਈਏ ਕਿ ਹਾਂ ਅਸੀਂ ਐ ਆ ਉਹ ਆ। ਤੁਹਾਡੇ ਕੰਨਾਂ 'ਚ ਵਾਲੀਆਂ ਕੋਈ ਨਹੀਂ ਪਾ ਕੇ ਜਾਂਦਾ, ਤੁਸੀਂ ਆਪ ਪਾਉਂਦੇ ਹੋ, ਤੁਹਾਡੇ ਮਾਤਾ ਪਿਤਾ ਪਵਾਉਂਦੇ ਨੇ। ਸੋ ਬੜੀ ਸ਼ਾਰਟ ਵਿੱਚ ਫਿਰ ਮੈਂ ਗੱਲ ਕਰਦਾ ਵਾਂ ਕਿ ਛੁੱਟੀਆਂ ਤੋਂ ਬਾਅਦ ਜਿਨ੍ਹਾਂ ਕੰਨਾਂ ਦੇ ਵਿੱਚ ਵਾਲੀਆਂ ਨੇ, ਉਹ ਵਾਲੀਆਂ ਪਾ ਕੇ ਨਹੀਂ ਆਉਣਗੇ ਬੱਚੇ। ਜੇ ਕੋਈ ਕਹਿ ਵੀ ਦਵੇ ਤਾਂ ਤੁਸੀਂ ਫਿਰ ਵੀ ਨਹੀਂ ਪਾਉਣੀਆਂ। ਤੁਹਾਡੇ ਪੇਰੈਂਟਸ ਕਹਿਣ ਤੁਸੀਂ ਕੰਨਾਂ ਵਿੱਚ ਵਾਲੀਆਂ ਨਹੀਂ ਪਾਉਣੀਆਂ, ਜੇ ਤੁਸੀਂ ਪਾਉਂਦੇ ਹੋ ਇਹਦਾ ਸਿੱਧਾ ਜਿਹਾ ਮਤਲਬ ਹੈ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਸਿਧਾਂਤ ਤੋਂ ਉਲਟ ਜਾ ਰਹੇ ਹੋ ਔਰ ਗੁਰੂ ਗੋਬਿੰਦ ਸਿੰਘ ਨੂੰ ਚੈਲੰਜ ਕਰ ਰਹੇ ਹੋ ਕਿ ਸਾਨੂੰ ਤੁਹਾਡਾ ਹੁਕਮ ਕਬੂਲ।
ਕਮਾਲ ਦੀ ਗੱਲ ਹੈ। ਸਾਹਿਬਜ਼ਾਦਿਆਂ ਨੇ ਮੁਗਲਾਂ ਨੂੰ ਕਿਹਾ ਕਿ ਸਾਨੂੰ ਤੁਹਾਡਾ ਹੁਕਮ ਕਬੂਲ ਨਹੀਂ, ਸ਼ਹਾਦਤ ਦਾ ਜਾਮ ਪੀ ਗਏ, ਔਰ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿ ਰਹੇ ਹੋ ਕਿ ਸਾਨੂੰ ਤੁਹਾਡਾ ਹੁਕਮ ਕਬੂਲ ਨਹੀਂ। ਤੁਸੀਂ ਕਹਿੰਦੇ ਹੋ ਕਿ ਕੰਨਾਂ ਵਿੱਚ ਛੇਦ ਨਹੀਂ ਹੋਣੇ ਚਾਹੀਦੇ, ਕੰਨ ਵਿੱਚ ਛੇਦ ਨਹੀਂ ਹੋਣੇ ਚਾਹੀਦੇ। ਮਾਂ ਪਿਓ ਚੈਲੰਜ ਕਰ ਰਹੇ ਗੁਰੂ ਗੋਬਿੰਦ ਸਿੰਘ ਜੀ ਨੂੰ, ਤੁਸੀਂ ਕਹਿੰਦੇ ਹੋ ਨਹੀਂ ਹੋਣੇ ਚਾਹੀਦੇ। ਅਸੀਂ ਤੇ ਆਪਣੇ ਬੱਚਿਆਂ ਦੇ ਕੰਨਾਂ 'ਚ ਵੀ ਛੇਦ ਕਰਾ ਕੇ ਰਵਾਂਗੇ ਤੇ ਨੱਕਾਂ ਵਿੱਚ ਵੀ।
ਸੰਤੁਸ਼ਟੀ ਮਿਲ ਰਹੀ। ਅਗਰ ਸਾਡੀਆਂ ਵਿੱਦਿਅਕ ਸੰਸਥਾਵਾਂ ਸੱਚਮੁੱਚ ਇਸੇ ਤਰ੍ਹਾਂ ਆਪਣੀਆਂ ਜ਼ਿੰਮੇਵਾਰੀਆਂ ਸੰਭਾਲ ਲੈਣ ਤਾਂ ਪੰਜਾਬ ਦੀ ਧਰਤੀ ਦਾ ਬੱਚਾ ਬੱਚਾ ਸਾਹਿਬਜ਼ਾਦਿਆਂ ਦਾ ਵਾਰਸ ਬਣ ਜਾਏ। ਪੰਜਾਬ ਦੀ ਧਰਤੀ ਤੇ ਵਗਦਾ ਹੋਇਆ ਨਸ਼ਿਆਂ ਦਾ ਦਰਿਆ, ਜਿਹਨੂੰ ਕੋਈ ਸਿਆਸੀ ਧਿਰ ਨਹੀਂ ਖਤਮ ਕਰ ਸਕਦੇ, ਆਪੇ ਆਪ ਖੁਸ਼ਕ ਹੋ ਜਾਏਗਾ ਜਦੋਂ ਪੰਜਾਬ ਦੇ ਅੰਦਰ ਸਿੱਖੀ ਦੇ ਵਾਰਸ ਸਾਹਮਣੇ ਆ ਜਾਣ। ਪਤਿਤਪੁਣਾ ਜਿਹੜਾ ਅੱਜ ਸਾਨੂੰ ਨਿਗਲਦਾ ਜਾਪਦਾ ਹੈ, ਇਹਦਾ ਅੰਤ ਹੋ ਜਾਏਗਾ। ਅੱਜ ਉਹ ਸਾਡੇ ਬੱਚੇ ਨੌਜਵਾਨ ਜਿਨ੍ਹਾਂ ਦੇ ਸਿਰਾਂ ਤੋਂ ਦਸਤਾਰਾਂ ਉਤਰ ਗਈਆਂ ਨੇ, ਉਹਨਾਂ ਦੇ ਸਿਰਾਂ ਤੇ ਉਹ ਖੂਬਸੂਰਤ ਦਸਤਾਰਾਂ ਮੁੜ ਕੇ ਆ ਜਾਣਗੀਆਂ ਜਿਹੜੀਆਂ ਸਾਡੇ ਗੁਰਦੇਵ ਨੇ ਸਾਨੂੰ ਬਖਸ਼ਿਸ਼ ਕਰਕੇ, ਨਵਾਜ ਕੇ ਸਾਨੂੰ ਕੌਮ ਦੀ ਉਹ ਮਹਾਨ ਤਾਕਤ ਦਿੱਤੀ ਕਿ ਅਸੀਂ ਗੁਰਦੇਵ ਦੇ ਸਿੱਖ ਸੇਵਕ ਬਣ ਕੇ ਜ਼ਿੰਦਗੀ ਨੂੰ ਜਿਊਣਾ ਹੈ।
ਚੜ੍ਹਦੀ ਕਲੀ ਦਾ ਸਰੂਪ ਸਤਿਕਾਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਬੈਠੀ ਸਾਰੀ ਸੰਗਤ, ਅੱਜ ਦਾ ਇਤਿਹਾਸ ਸਾਰਿਆਂ ਨੂੰ ਪਤਾ। ਮੈਂ ਦੋ ਤਿੰਨ ਗੱਲਾਂ ਤੁਹਾਡਾ ਸਾਂਝੀਆਂ ਕਰ ਰਹੀ ਹਾਂ, ਖਾਸ ਕਰ ਜਿਹੜੇ ਮਾਂ-ਬਾਪ ਇੱਥੇ ਆਏ ਨੇ ਉਹਨਾਂ ਦੇ ਨਾਲ। ਸਿੱਖੀ ਸਰੂਪ ਨੂੰ ਸਮਝਦਿਆਂ ਹੋਇਆਂ, ਅੱਜ ਦੇ ਦਿਨ ਨੂੰ ਸਮਝਦਿਆਂ ਹੋਇਆਂ, ਸਭ ਤੋਂ ਵੱਡੀ ਗੱਲ ਜਿਹੜੀ ਅਸੀਂ ਸੋਚਣੀ ਹੈ ਕਿ ਸਾਡੀ ਜਿਹੜੀ ਨਵੀਂ ਪਨੀਰੀ ਹੈ ਉਹਨੂੰ ਉਤਸ਼ਾਹ ਕਿੱਦਾਂ ਦੇਣਾ, ਔਰ ਇਹਨਾਂ 'ਚ ਦੋ ਜਾਣਿਆਂ ਦਾ ਹੱਥ ਬਹੁਤ ਵੱਡਾ ਹੈ, ਇੱਕ ਮਾਂ-ਬਾਪ ਦਾ, ਦੂਜਾ ਸਕੂਲ ਦਾ। ਚੌਵੀ ਘੰਟਿਆਂ ਚੋਂ ਛੇ ਘੰਟੇ ਬੱਚੇ ਸਾਡੇ ਕੋਲ ਰਹਿੰਦੇ ਆ। ਅਸੀਂ ਟੀਚਰ ਸਾਹਿਬਾਨ ਨਾਲ ਰਲ ਕੇ ਚੰਗੀ ਤਰ੍ਹਾਂ ਉਹਨਾਂ ਨੂੰ ਸਿੱਖਿਆ ਦਿੰਦੇ ਆ, ਪਰ ਉਹ ਸਿੱਖਿਆ ਦੇ ਚੱਲਣ ਵਾਸਤੇ ਸਾਨੂੰ ਮਾਂ-ਬਾਪ ਦਾ ਸਹਿਯੋਗ ਬਹੁਤ ਜ਼ਰੂਰੀ ਚਾਹੀਦਾ। ਜਦੋਂ ਬੱਚੇ ਘਰ ਪਹੁੰਚਦੇ ਨੇ, ਤੁਸੀਂ ਉਹਨਾਂ ਨੂੰ ਪੁੱਛੋ ਚੰਗੀ ਤਰ੍ਹਾਂ, ਆ ਚੰਗੀਆਂ ਗੱਲਾਂ ਕੀ ਹੋਈਆਂ, ਉਹਨਾਂ ਦੇ ਚੱਲਣ ਦੀ ਉਹਨਾਂ ਨੂੰ ਕਿੱਦਾਂ ਤਹਿਮੀਜ਼ ਦੇਣੀ ਹੈ, ਇਹ ਮਾਂ-ਬਾਪ ਦਾ ਹੱਕ ਹੈ। ਉਹ ਮਾਂ।
ਜਦੋਂ ਸ਼ਹਾਦਤ ਨੂੰ ਸਮਝਣ ਦੀ ਗੱਲ ਕਰਦਾ ਤੇ ਇਹ ਗੱਲ ਸਹਿਜੇ ਹੀ ਸਮਝ ਲੱਗਦੀ ਹੈ ਕਿ ਸ਼ਹਾਦਤ ਦੇਣੀ ਕੋਈ ਛੋਟਾ ਕੰਮ ਨਹੀਂ ਹੈ। ਸ਼ਹਾਦਤ ਉਹ ਹੁੰਦੀ ਹੈ ਜਦੋਂ ਤੁਹਾਡੇ ਕੋਲ ਇੱਕ ਰਾਹ ਹੋਵੇ ਕਿ ਇਸ ਰਾਹ ਤੋਂ ਆਪਣੇ ਸਿਧਾਂਤ ਨੂੰ ਛੱਡ ਕੇ ਤੇ ਤੁਸੀਂ ਨਿਕਲ ਸਕਦੇ ਹੋ, ਤੇ ਤੁਸੀਂ ਚੁਣ ਲੈਂਦੇ ਹੋ ਕਿ ਮੈਂ ਆਪਣਾ ਸੀਸ ਦੇ ਦਿਆਂਗਾ ਤੇ ਮੈਂ ਆਪਣੇ ਸਿਧਾਂਤ ਤੇ ਖੜਾ ਰਹਾਂਗਾ। ਹੁਣ ਪੰਜ ਸਾਲ, ਸੱਤ ਸਾਲ, ਨੌਂ ਸਾਲ ਛੋਟੀਆਂ ਉਮਰਾਂ ਨੇ, ਉਹਦੇ ਪਿੱਛੇ ਤਾਕਤ ਕੀ ਹੋਏਗੀ? ਕਦੇ ਸੋਚ ਕੇ ਵੇਖਿਆ ਕਿ ਉਹ ਕੋਈ ਚਮਤਕਾਰ ਹੋਇਆ ਸੀ? ਨਹੀਂ, ਉਹ ਚਮਤਕਾਰ ਨਹੀਂ ਸੀ, ਉਹਦੇ ਪਿੱਛੇ ਇੱਕ ਪਰਵਰਿਸ਼ ਦੀ ਤਾਕਤ ਸੀ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਫਰਜ਼ੰਦ ਅਨੰਦਪੁਰ ਸਾਹਿਬ ਦੇ ਕਿਲੇ ਦੇ ਵਿਹੜੇ ਦੇ ਵਿੱਚ ਖੇਡਦੇ ਹੋਣਗੇ ਤੇ ਉਹਨਾਂ ਨੂੰ ਕਿਹੜੀ ਗੁੜ੍ਹਤੀ ਮਿਲੀ ਹੋਏਗੀ, ਉਹਨਾਂ ਨੇ ਕੀ ਸੁਣਿਆ ਹੋਏਗਾ, ਉਹਨਾਂ ਨੂੰ ਕੀ ਸੁਣਾਇਆ ਗਿਆ ਹੋਏਗਾ, ਉਹਨਾਂ ਦੇ ਸਾਹਮਣੇ ਕੀ ਵਾਪਰ ਰਿਹਾ ਹੋਏਗਾ, ਉਹਨਾਂ ਦੇ ਕੋਲ ਗੁਰੂ ਨਾਨਕ ਸਾਹਿਬ ਦੀ ਜੁਰਤ ਦੀ ਗੱਲ ਕੀਤੀ ਗਈ ਹੋਏਗੀ, ਉਹਨਾਂ ਦੇ ਕੋਲ ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ ਤੱਤੀ ਤਵੀ ਤੇ ਬਹਿਣ ਦੀ ਗੱਲ ਕੀਤੀ ਹੋਏਗੀ, ਉਹਨਾਂ ਦੇ ਕੋਲ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧਰਮ ਦੀ ਆਜ਼ਾਦੀ ਨੂੰ ਬਚਾਉਣ ਦੇ ਲਈ ਚਾਂਦਨੀ ਚੌਂਕ 'ਚ ਸੀਸ ਕੱਟੇ ਜਾਣ ਦੀ ਗੱਲ ਹੋਈ ਹੋਏਗੀ। ਉਹਨਾਂ ਦੇ ਕੋਲ ਪਰਿਵਾਰ ਨੇ ਬੈਠ ਕੇ ਉਹਨਾਂ ਨੂੰ ਗੁੜ੍ਹਤੀ ਉਸ ਜੁਰਤ ਦੀ, ਉਸ ਪਿਆਰ ਦੀ ਤੇ ਉਸ ਸਿਧਾਂਤ ਤੇ ਖੜੇ ਰਹਿਣ ਦੀ ਦਿੱਤੀ ਹੋਏਗੀ। ਤਾਈਓ ਕਰਕੇ ਉਹ ਇਕੱਲੇ ਰਹਿ ਵੀ ਗਏ ਤੇ ਉਸ ਕਚਹਿਰੀ ਦੇ ਵਿੱਚ ਉਹ ਡੋਲੇ ਨਹੀਂ। ਹੁਣ ਉਹ ਗੁੜ੍ਹਤੀ ਕੀ ਸਿਰਫ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਫਰਜ਼ੰਦਾਂ ਨੂੰ ਮਿਲ ਸਕਦੀ ਹੈ, ਸਾਡੇ ਬੱਚਿਆਂ ਨੂੰ ਨਹੀਂ ਮਿਲ ਸਕਦੀ? ਅਸੀਂ ਹੁਣ ਕੰਪੇਅਰ ਕਰ ਲਈਏ ਕਿ ਸਾਡੇ ਆਪਣੇ ਘਰਾਂ ਦਾ ਮਾਹੌਲ ਕੀ ਹੈ। ਮੈਂ ਜਦੋਂ ਛੋਟੇ-ਛੋਟੇ ਬੱਚਿਆਂ ਨੂੰ ਦੇਖਦਾ, ਬਹੁਤ ਸਾਰੇ ਸਕੂਲਾਂ 'ਚ ਬਹੁਤ ਸਾਰੀਆਂ ਜਗ੍ਹਾ ਤੇ ਜਾਣ ਦਾ ਮੌਕਾ ਮਿਲਦਾ ਹੈ, ਤੇ ਮੈਂ ਇਹ ਗੱਲ ਕਰ ਰਿਹਾ ਸੀਗਾ ਕਿ ਜਦੋਂ ਬੱਚੇ ਨਰਸਰੀ ਤੋਂ ਲੈ ਕੇ ਤੇ ਛੇਵੀਂ, ਸੱਤਵੀਂ, ਅੱਠਵੀਂ ਜਮਾਤ ਤੱਕ ਨੇ, ਤੇ ਉਹਨਾਂ ਦੇ ਅੰਦਰ ਬਾਣੇ ਦੀ ਗੱਲ, ਉਹਨਾਂ ਦੇ ਅੰਦਰ ਸਿੱਖੀ ਦੀ ਗੱਲ, ਉਹਨਾਂ ਦੇ ਅੰਦਰ ਉਹ ਜਿਹੜਾ ਅੱਖਰੀ ਗਿਆਨ ਹੈ ਉਹ ਬੋਲ ਰਿਹਾ ਹੈ, ਉਹ ਸਕੂਲ ਤੋਂ ਸਿੱਖ ਰਹੇ ਨੇ। ਪਰ ਜਦੋਂ ਉਸ ਤੋਂ ਉੱਤੇ ਜਾਂਦੇ ਨੇ, ਸਿਰਾਂ ਤੋਂ ਦਸਤਾਰਾਂ ਉਤਰ ਰਹੀਆਂ ਨੇ, ਨਸ਼ਿਆਂ 'ਚ ਗਲਤਾਨ ਹੋ ਰਹੇ ਨੇ। ਉਹ ਕੀ ਕਾਰਨ ਹੈ? ਹੁਣ ਸਿੱਖੀ ਕੀ ਹੈ ਤੇ ਸਿੱਖ ਕਿੱਥੇ ਖੜਾ ਹੈ? ਸਿੱਖੀ ਤੇ ਹੈ ਜਿਹੜੀ ਛੋਟੇ ਬੱਚੇ ਸਿੱਖ ਰਹੇ ਨੇ, ਪਰ ਸਿੱਖ ਕਿੱਥੇ ਖੜਾ ਹੈ? ਸਿੱਖ ਦੇ ਘਰ ਅੱਜ ਵਿਹੜੇ 'ਚ ਬਾਬਾਣੀਆਂ ਕਹਾਣੀਆਂ ਨਹੀਂ ਹੋ ਰਹੀਆਂ, ਉੱਥੇ ਸ਼ਰਾਬ ਦੀਆਂ ਬੋਤਲਾਂ ਖੁੱਲ ਰਹੀਆਂ ਨੇ। ਅੱਜ ਸਿੱਖ ਦੇ ਘਰ ਦੇ ਵਿਹੜੇ ਦੇ ਅੰਦਰ ਮਾਵਾਂ ਆਪਣੇ ਸੱਸ ਨਾਲ, ਆਪਣੀ ਮਾਂ ਨਾਲ, ਆਪਣੇ ਘਰ ਵਾਲੇ ਨਾਲ ਝਗੜ ਰਹੀ ਹੈ, ਟੀਵੀ ਲਾ ਕੇ ਬੈਠੀ ਹੈ, ਉਹਨੂੰ ਦੋ ਅੱਖਰ ਉਸ ਗੁਰੂ ਪਾਤਸ਼ਾਹ ਦੇ ਬੱਚਿਆਂ ਦੇ ਝੋਲੀ 'ਚ ਲੈ ਕੇ ਨਹੀਂ ਸੁਣਾ ਰਹੀ, ਕਿਉਂਕਿ ਉਹਨੂੰ ਆਪ ਨਹੀਂ ਆਉਂਦੇ।